ਮੈਂ ਕਿਹਾ ਅੰਕਲ ਜੀ, ਸੂਰਜ ਦਾ ਫੋਨ ਆਇਆ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਧਮਕੀਆਂ ਦਿੰਦਾ ਉਹ।
ਹੂੰ।
ਆਪ ਦੇ ਇੱਕ ਐਮਐਲਏ ਦੇ ਵੱਲੋਂ ਆਪਣੇ ਹੀ ਆਗੂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਆ। ਅ, ਦੀਪਕ ਸ਼ਰਮਾ ਜੀ, ਕੀ ਆ ਪੂਰਾ ਮਾਮਲਾ, ਕਿਸ ਬਾਬਤ ਤੁਹਾਡੇ ਵੱਲੋਂ ਇਲਜ਼ਾਮ ਨੇ ਜੋ ਐਮਐਲਏ ਤੇ ਲਗਾਏ ਜਾ ਰਹੇ ਨੇ?
ਕਹਿੰਦੇ ਨੇ ਸ਼ਰਮਾ ਜੀ ਤੁਸੀਂ ਪੋਸਟਾਂ ਪਾਉਂਦੇ ਹੋ, ਤੁਸੀਂ ਸਾਡੇ ਖਿਲਾਫ ਇਹ ਲਿਖਦੇ ਹੋ, ਉਹ ਲਿਖਦੇ ਹੋ। ਮੈਂ ਕਿਹਾ ਮੈਂ ਕਿਹਾ ਜੀ ਉਹਦੇ ਚ ਕੀ ਹੈ, ਜੋ ਲੋਕ ਕਹਿਣਗੇ।
ਇਹ ਪੋਸਟਾਂ ਕਾਹਦੇ ਲਈ ਪਾਈ ਜਾਂਦਾ ਪੀਏਸੀ?
ਨਹੀਂ, ਪੋਸਟਾਂ ਮੈਨੂੰ ਇਹ ਦੱਸੋ ਨਾ ਜੀ, ਪੋਸਟ ਕੀ ਗਲਤ ਪਾਈ? ਜਦ ਤੁਸੀਂ ਆ ਜਾਓ ਪਿੰਡ 'ਚ ਆ ਜਾਓ, ਪਿੰਡ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੀਏ ਨੇ ਕੰਮ ਰੋਕਿਆ ਹੋਇਆ ਜੀ, ਸੈਕਟਰੀ ਨੂੰ ਕਿਹਾ।
ਲੋਕ ਹੁਣ ਕਹਿੰਦੇ ਆ ਕਿ ਪਿੰਡ ਦੇ ਸੈਕਟਰੀਆਂ ਨੂੰ ਐਮਐਲਏ ਸਾਹਿਬ ਦਾ ਪੀਏ ਜਿਹੜਾ ਉਹ ਤੰਗ ਪਰੇਸ਼ਾਨ ਕਰਦਾ, ਕੰਮ ਨਹੀਂ ਕਰਨ ਦੇ ਰਿਹਾ, ਤੇ ਫਿਰ ਅਸੀਂ ਤਾਂ ਉਹ ਕਰਨਾ ਹੀ ਹੈ ਨਾ। ਮੈਂ ਇਹਨਾਂ ਨੂੰ ਪੁੱਛਿਆ ਵੀ ਮੈਨੂੰ ਦੱਸੋ ਕਿ ਕਿਹੜੀ ਜਗ੍ਹਾ ਕਿੱਥੇ ਮੈਂ ਤੁਹਾਡੇ ਤੇ ਇਲਜ਼ਾਮ ਲਗਾਇਆ, ਕੀ ਤੁਹਾਨੂੰ ਮਾੜਾ ਕਿਹਾ? ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਕੰਮ ਕਰਨ ਤੋਂ ਰੋਕਦੇ ਐ, ਇਹਨਾਂ ਕੰਮਾਂ ਦੇ ਵਿੱਚ ਆੜੇ ਨਾ ਆਓ, ਪਿੰਡ ਦੀ ਪੰਚਾਇਤ ਨੂੰ ਨਿਰੋਲ ਕੰਮ ਕਰ ਲੈਣ ਦਿਓ, ਕਿਉਂਕਿ ਮਾਨ ਸਾਹਿਬ ਨੇ ਵੀ ਕਿਹਾ ਹੋਇਆ ਕਿ ਪਿੰਡਾਂ ਦੀ ਪੰਚਾਇਤਾਂ ਦੇ ਵਿੱਚ ਦਖਲਅੰਦਾਜ਼ੀ ਕਿਸੇ ਦੀ ਨਹੀਂ ਚਾਹੀਦੀ।
ਦੇਖੋ, ਜੇ ਐਦਾਂ ਦੁਸ਼ਮਣੀ ਪਾਉਣੀ ਹੈ ਜਾਂ ਕੋਈ ਲੜਨਾ ਹੈ ਜਾਂ ਕੁਝ ਹੈਗੀ ਹੈ ਤਾਂ ਫਿਰ ਸਿੱਧੇ ਸਾਹਮਣੇ ਹੋ ਜਾਈਏ ਐਮਐਲਏ ਸਾਹਿਬ, ਫਿਰ ਆਪਾਂ ਨੂੰ ਕੋਈ ਚੱਕਰ ਕਾਹਦਾ ਹੈ?
ਤੇਰੇ ਨਾਲੋਂ ਵੱਧ ਜ਼ਿੰਮੇਵਾਰੀ ਐਮਐਲਏ ਦੀ ਹੈ। ਜਿਹੜੇ ਤੂੰ ਮੇਰੇ ਖਿਲਾਫ ਪੋਸਟਾਂ ਪਾਸਟਾਂ ਪਾਈਆਂ, ਪੜ੍ਹੀਆਂ ਨਾ ਸਾਰੀਆਂ?
ਮੈਂ
ਸਿਪਾਹੀ ਸੰਤਰੀ ਰਿਹਾ, ਤੂੰ ਮੇਰੇ ਨਾਲ ਰਿਹਾ?
ਨਹੀਂ ਤਾਂ ਕੀ ਗਲਤ ਉਹਦੇ 'ਚ ਪਾਇਆ, ਮੈਨੂੰ ਇਹ ਦੱਸਿਆ ਜੀ।
ਵੀ ਕਿਉਂ ਤੂੰ ਮੇਰੇ ਨਾਲ ਨੌਕਰੀ ਕੀਤੀ ਹੈ? ਵੀ ਨੌਕਰੀ ਕੀਤੀ, ਡਾਕਟਰੀ ਨਹੀਂ ਚੱਲੀ, ਕਰੈਕਟਰ ਬੜਾ ਮਾੜਾ ਸੀ।
ਨਹੀਂ ਤੇ ਨਹੀਂ ਤੇ ਕਿੱਥੇ ਪਾਇਆ ਮੈਂ?
ਕੀ ਵੇਖਿਆ ਸੀ ਮਾੜਾ ਤੂੰ ਮੇਰਾ? ਭੇਜਦਾ ਤੈਨੂੰ।
ਅਕਸਰਕਾਰ ਆਪ ਦੇ ਵਿਧਾਇਕਾਂ ਦੇ ਵੱਲੋਂ ਧੱਕੇਸ਼ਾਹੀ ਹੈ ਜੋ ਵਿਰੋਧੀਆਂ ਦੇ ਨਾਲ ਕਰਨ ਨੂੰ ਮਿਲਦੀ ਸੀ ਕਿ ਉਹਨਾਂ ਦੇ ਵੱਲੋਂ ਵਿਰੋਧੀਆਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਆ, ਪਰ ਅੱਜ ਜੋ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ, ਆਪ ਦੇ ਇੱਕ ਐਮਐਲਏ ਦੇ ਵੱਲੋਂ ਆਪਣੇ ਹੀ ਆਗੂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਆ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਦੀਪਕ ਸ਼ਰਮਾ ਜੀ ਫੋਨ ਲਾਈਨ ਤੇ ਜੁੜੇ ਨੇ, ਜਿਨ੍ਹਾਂ ਦੇ ਵੱਲੋਂ ਇਹ ਕਥਿਤ ਇਲਜ਼ਾਮ ਨੇ ਜੋ ਐਮਐਲਏ ਫੌਜਾ ਸਰਾਰੀ ਤੇ ਲਗਾਏ ਜਾ ਰਹੇ ਨੇ। ਦੀਪਕ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਮੈਂ ਵੀਰੇ ਧੰਨਵਾਦ ਕਰਦਾ ਤੁਹਾਡਾ ਕਿ ਘੱਟੋ ਘੱਟ ਸਾਰ ਲਈ ਹੈ ਸਾਡੀ।
ਜੀ। ਅ, ਦੀਪਕ ਸ਼ਰਮਾ ਜੀ, ਕੀ ਆ ਪੂਰਾ ਮਾਮਲਾ, ਕਿਸ ਬਾਬਤ ਤੁਹਾਡੇ ਵੱਲੋਂ ਇਲਜ਼ਾਮ ਨੇ ਜੋ ਐਮਐਲਏ ਤੇ ਲਗਾਏ ਜਾ ਰਹੇ ਨੇ?
ਔਰ ਸਰ ਗੱਲ ਏਦਾਂ, ਦੋ ਇੱਕ ਵੱਜ ਕੇ ਛੱਬੀ ਮਿੰਟ 'ਚ ਮੈਨੂੰ ਦੁਪਹਿਰ ਨੂੰ ਕਾਲ ਆਉਂਦੀ ਹੈ, ਤਾਂ ਮੈਂ ਜਿੱਦਾਂ ਰੂਟੀਨ 'ਚ ਫੋਨ ਚੱਕਦਾ, ਕਲਾਇੰਟ ਸਾਹਮਣੇ ਬੈਠੇ ਸੀਗੇ।
ਜੀ। ਜੀ।
ਮੈਂ ਕਿਹਾ ਹਾਂਜੀ ਕੌਣ? ਕਹਿੰਦੇ ਮੈਂ ਸੂਰਜ ਗੱਲ ਕਰ ਰਿਹਾ, ਟਰੱਕ ਯੂਨੀਅਨ ਦਾ ਪ੍ਰੈਜ਼ੀਡੈਂਟ।
ਜੀ।
ਮੈਂ ਕਿਹਾ ਅੱਛਾ ਦੱਸੋ।
ਜੀ।
ਉਹ ਕਹਿੰਦੇ ਵੀ ਪਹਿਲਾਂ ਉਹਨਾਂ ਨੇ ਗੱਲ ਅਜੀਬ ਜਿਹੀ ਕੀਤੀ, ਮਤਲਬ ਗਾਲੋ ਗਾਲੀ 'ਚ ਹੀ।
ਜੀ।
ਮੈਂ ਕਿਹਾ ਸਰ ਕੀ ਗੱਲਬਾਤ ਹੈ, ਤੇਰੇ ਨਾਲ ਜਦੋਂ ਕੋਈ ਲੈਣਾ ਦੇਣਾ ਨਹੀਂ, ਕੋਈ ਗੱਲਬਾਤ ਨਹੀਂ, ਕੀ ਗੱਲਬਾਤ ਹੈ ਯਾਰ, ਮੈਨੂੰ ਏਦਾਂ ਕਿਉਂ ਗਾਲਾਂ ਕੱਢਣ ਲੱਗਿਆ?
ਜੀ।
ਉਹ ਜਦੋਂ ਬਹੁਤ ਜ਼ਿਆਦਾ ਹਾਈਪਰ ਹੋ ਗਿਆ ਤੇ ਫਿਰ ਦੇਖੋ ਜਦੋਂ ਜੈਸਾ ਬੰਦਾ ਜਵਾਬ ਦੇਗਾ ਫਿਰ ਉਹ ਤੇ ਹੁਣ ਬੰਦੇ ਦੀ ਹੋ ਜਾਂਦੀ ਹੈ।
ਜੀ।
ਫਿਰ ਜਦੋਂ ਉਹਨੂੰ ਆਪਦੇ ਹਿਸਾਬ ਨਾਲ ਸਮਝਾਇਆ ਤਾਂ ਫਿਰ ਫੋਨ ਕੱਟ ਗਿਆ ਉਹ।
ਜੀ।
ਫੋਨ ਕੱਟਣ ਤੋਂ ਬਾਅਦ ਮੈਂ ਤੁਰੰਤ ਐਮਐਲਏ ਸਾਹਿਬ ਨੂੰ ਫੋਨ ਲਾਇਆ, ਜਿੰਦੀ ਮੇਰੇ ਕੋਲ ਆਡੀਓ ਰਿਕਾਰਡਿੰਗ ਹੈ।
ਜੀ।
ਆਡੀਓ ਰਿਕਾਰਡਿੰਗ ਤੁਹਾਨੂੰ ਮੈਂ ਸੈਂਡ ਵੀ ਕਰਾਂਗਾ, ਉਹ ਵੀ ਪਲੀਜ਼ ਨਾਲ ਲਗਾਇਓ ਜ਼ਰੂਰ।
ਜੀ।
ਉਹਦੇ ਚ ਐਮਐਲਏ ਸਾਹਿਬ ਕਹਿੰਦੇ ਨੇ, ਮੈਂ ਕਿਹਾ ਵੀ ਤੁਹਾਡਾ ਬੰਦਾ ਧਮਕੀਆਂ ਦਿੰਦਾ ਪਿਆ ਏਦਾਂ ਕਰਕੇ, ਔਰ ਐਮਐਲਏ ਸਾਹਿਬ ਦੇ ਕੋਲ ਹੀ ਬੈਠਾ ਉਹ ਬੰਦਾ।
ਜੀ। ਜੀ।
ਅਗਰ ਕਢਾਉਣਾ ਚਾਹੀਏ ਤਾਂ ਆਪਾਂ ਉਹਨਾਂ ਦੀ ਡਿਟੇਲ ਕਢਾ ਸਕਦੇ ਹਾਂ, ਜਿਹੜੀ ਨੈਟਵਰਕ ਡਿਟੇਲ ਹੁੰਦੀ ਹੈ।
ਜੀ।
ਤਾਂ ਉਹ ਇਹ ਗੱਲ ਕਹਿੰਦੇ ਨੇ ਕਹਿੰਦੇ ਨੇ ਸ਼ਰਮਾ ਜੀ ਤੁਸੀਂ ਪੋਸਟਾਂ ਪਾਉਂਦੇ ਹੋ ਤੁਸੀਂ ਸਾਡੇ ਖਿਲਾਫ ਇਹ ਲਿਖਦੇ ਹੋ, ਉਹ ਲਿਖਦੇ ਹੋ, ਠੀਕ ਹੈ ਨਾ ਜੀ, ਪਿੰਡਾਂ 'ਚ ਜਾਂਦੇ ਹੋ ਮੈਂ ਕਿਹਾ ਮੈਂ ਕਿਹਾ ਜੀ ਉਹਦੇ 'ਚ ਕੀ ਹੈ, ਜੋ ਲੋਕ ਕਹਿਣਗੇ।
ਜੀ, ਜੀ।
ਲੋਕ ਹੁਣ ਕਹਿੰਦੇ ਆ ਕਿ ਪਿੰਡ ਦੇ ਸੈਕਟਰੀਆਂ ਨੂੰ ਐਮਐਲਏ ਸਾਹਿਬ ਦਾ ਪੀਏ ਜਿਹੜਾ ਉਹ ਤੰਗ ਪਰੇਸ਼ਾਨ ਕਰਦਾ, ਕੰਮ ਨਹੀਂ ਕਰਨ ਦੇ ਰਿਹਾ, ਤੇ ਫਿਰ ਅਸੀਂ ਤਾਂ ਉਹ ਕਰਨਾ ਹੀ ਹੈ ਨਾ।
ਜੀ। ਜੀ।
ਜਦੋਂ ਸਾਡੀ ਪਾਰਟੀ ਨੇ ਡਿਊਟੀ ਲਾਈ ਹੈ ਕਿ ਕੀ ਕਮੀਆਂ ਕੀ ਖਾਮੀਆਂ ਨੇ ਪਿੰਡਾਂ ਵਿੱਚ ਜਾ ਕੇ ਪਤਾ ਕਰੋ ਤਾਂ ਜੋ ਆਪਾਂ ਪਾਰਟੀ ਨੂੰ ਮਜ਼ਬੂਤ ਕਰ ਸਕੀਏ ਤਾਂ ਜਦੋਂ ਅਸੀਂ ਉਹ ਕੰਮ ਕਰਨ ਲਈ ਗਏ, ਲੋਕਾਂ ਦੀ ਕੰਪਲੇਂਟ ਸੀਗੀ, ਉਵੇਂ ਹੀ ਸੁਣ ਕੇ ਅਸੀਂ ਰਿਵਰਟ ਕੀਤਾ ਤਾਂ ਇਹਨਾਂ ਦਾ ਜਵਾਬ ਇਹ ਸੀਗਾ ਵੀ ਤੁਸੀਂ ਆਹ ਕੁਝ ਕਰਦੇ ਹੋ ਤਾਂ ਐਂ ਕੀਤਾ, ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ, ਐਂ ਕਰਦੇ ਹੋ।
ਜੀ। ਜੀ।
ਹਾਲਾਂ ਮੈਂ ਇਹਨਾਂ ਨੂੰ ਪੁੱਛਿਆ ਵੀ ਮੈਨੂੰ ਦੱਸੋ ਕਿ ਕਿਹੜੀ ਜਗ੍ਹਾ ਕਿੱਥੇ ਮੈਂ ਤੁਹਾਡੇ ਤੇ ਇਲਜ਼ਾਮ ਲਗਾਇਆ, ਕੀ ਤੁਹਾਨੂੰ ਮਾੜਾ ਕਿਹਾ?
ਆ ਦੀਪਕ ਸ਼ਰਮਾ ਦੀਪਕ ਸ਼ਰਮਾ ਜੀ, ਜੋ ਤੁਸੀਂ ਪੋਸਟ ਦੀ ਗੱਲ ਕੀਤੀ ਹੈ, ਤੁਸੀਂ ਕਿਸ ਤਰ੍ਹਾਂ ਦੀ ਪੋਸਟ ਪਾਈ ਸੀ?
ਮੈਂ ਸਰ ਪੋਸਟ ਇਹ ਪਾਈ ਸੀ ਕਿ ਜਿਹੜੇ ਪੀਏ ਸ਼ੀਏ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਕੰਮ ਕਰਨ ਤੋਂ ਰੋਕਦੇ ਐ ਪਲੀਜ਼ ਇਹਨਾਂ ਕੰਮਾਂ ਦੇ ਵਿੱਚ ਆੜੇ ਨਾ ਆਓ, ਪਿੰਡ ਦੀ ਪੰਚਾਇਤ ਨੂੰ ਨਿਰੋਲ ਕੰਮ ਕਰ ਲੈਣ ਦਿਓ, ਕਿਉਂਕਿ ਮਾਨ ਸਾਹਿਬ ਨੇ ਵੀ ਕਿਹਾ ਹੋਇਆ ਕਿ ਪਿੰਡਾਂ ਦੀ ਪੰਚਾਇਤਾਂ ਦੇ ਵਿੱਚ ਦਖਲਅੰਦਾਜ਼ੀ ਕਿਸੇ ਦੀ ਨਹੀਂ ਚਾਹੀਦੀ ਈਵਨ ਉਹਦੇ 'ਚ ਕੋਈ ਐਮਐਲਏ ਦਾ ਜ਼ਿਕਰ ਨਹੀਂ, ਕੋਈ ਕੁਛ ਨਹੀਂ, ਨਾ ਪੀਏ ਦਾ ਨਾਮ, ਕੁਛ ਵੀ ਹੈ ਨਹੀਂ ਆਪਾਂ ਸਿਰਫ ਪੀਏ ਦਾ ਵਰਡ ਕਿਹਾ, ਕਿਉਂਕਿ ਜਿਵੇਂ ਪਿੰਡ ਵਾਲਿਆਂ ਨੇ ਕਿਹਾ ਆਪਾਂ ਉਵੇਂ ਪੋਸਟ 'ਚ ਪਾਉਣਾ ਸੀਗਾ ਤੇ ਪਾਤਾ।
ਜੀ, ਜੀ। ਜੀ। ਜੀ,
ਦੇਖੋ ਨਿਰਪੱਖ ਹੋ ਕੇ ਆਪਾਂ ਉਹ ਚੀਜ਼ ਪਾਈ ਕਿ ਘੱਟੋ ਘੱਟ ਇਹਨਾਂ ਦੀ ਇੰਟਰਫੇਰੈਂਸ ਘੱਟ ਜੇ, ਲੋਕਾਂ ਦੇ ਵਿੱਚ ਥੋੜਾ ਜਿਹਾ ਪੋਜ਼ਿਟਿਵਿਟੀ ਆਵੇ ਵੀ ਠੀਕ ਹੈ ਕੋਈ ਸਾਡੇ ਨਾਲ ਖਲਿਆ ਲੀਡਰ ਪਰ ਇਹ ਇਹਨਾਂ ਨੂੰ ਗਵਾਰਾ ਨਹੀਂ ਸੀ ਕਿ ਸਾਡੇ ਖਿਲਾਫ ਕੋਈ ਬੋਲੇ, ਸਾਡੇ ਖਿਲਾਫ ਕੋਈ ਗੱਲ ਕਰੇ।
ਜੀ।
ਔਰ ਇਹਨਾਂ ਨੇ ਇੱਕ ਉਸ ਤੋਂ ਬਾਅਦ ਵੀ ਇੱਕ ਕਾਲ ਕਰਾਈ ਈਵਨਿੰਗ ਸ਼ਾਮ ਨੂੰ ਉਹਨਾਂ ਦਾ ਨਾਮ ਇੱਥੇ ਹੈਗਾ ਮਨੋਜ ਗੱਪੀ ਉਹਨਾਂ ਦਾ ਫੋਨ ਆਉਂਦਾ ਮੈਨੂੰ ਤੇ ਮੈਂ ਗੱਲ ਕਰਦਾ, ਮੈਂ ਕਿਹਾ ਹਾਂਜੀ ਸਰ ਦੱਸੋ ਉਹ ਕਹਿੰਦੇ ਵੀ ਤੁਸੀਂ ਸਾਡੇ ਲਈ ਆਹ ਸ਼ਬਦਾਵਲੀ ਬੋਲੀ ਹੈ ਮੈਂ ਕਿਹਾ ਜੇ ਮੈਨੂੰ ਧਮਕੀ ਦਵਾਓਗੇ ਤਾਂ ਮੈਂ ਫਿਰ ਉਹੋ ਜਿਹਾ ਹੀ ਲਿਖੂੰਗਾ ਨਾ ਜਵਾਬ ਜਿਹੋ ਜਿਹਾ ਤੁਸੀਂ ਮੈਨੂੰ ਭੇਜਿਆ ਕਹਿੰਦੇ ਠੀਕ ਹੈ, ਨਹੀਂ ਹੁਣ ਸਾਨੂੰ ਤੁਸੀਂ ਕੁੱਤੇ ਕਹੋਗੇ, ਸਾਨੂੰ ਤੁਸੀਂ ਫਲਾਣਾ ਕਹੋਗੇ, ਢਿਮਕਾ ਕਹੋਗੇ।
ਜੀ। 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 ਜੀ।
ਮੈਂ ਕਿਹਾ ਦੇਖੋ ਪਹਿਲੀ ਗੱਲ ਤਾਂ ਤੁਹਾਨੂੰ ਕੁਝ ਗੱਲ ਨਹੀਂ ਕੀਤੀ, ਤੁਹਾਡਾ ਫੋਨ ਆਪ ਆਇਆ ਤਾਂ ਉਹ ਅਨਾਪ ਸ਼ਨਾਪ ਬੋਲਿਆ ਔਰ ਉਸੇ ਨੇ ਗਾਲਾਂ ਗੁਲਾਂ ਸ਼ੁਰੂ ਕੀਤੀਆਂ ਤੇ ਉਹਦੇ ਨਾਲ ਵੀ ਬਹਿਸਬਾਜ਼ੀ ਹੋਈ ਤੇ ਉਹਨੇ ਵੀ ਧਮਕੀਆਂ ਦਿੱਤੀਆਂ ਬੜਾ ਮਾੜਾ ਚਾੜਾ ਬੋਲਿਆ।
ਜੀ। ਜੀ,
ਹੁਣ ਉਹ ਐਮਐਲਏ ਸਾਹਿਬ ਨੇ ਮਿਲੀ ਭੁਗਤ ਦੇ ਨਾਲ ਉਹਦੇ ਵੱਲੋਂ ਮੇਰੇ ਖਿਲਾਫ ਦਰਖਾਸਤ ਵੀ ਦਿੱਤੀ ਹੈ ਥਾਣੇ ਭੱਜੇ ਫਿਰ ਰਹੇ ਦਰਖਾਸਤ ਦੇਣ ਨੂੰ ਵੀ ਇਹਨੂੰ ਅੰਦਰ ਕਰਾਓ ਮੈਂ ਆਪਦੀ ਗੱਲ ਕਰਾਂ, ਮੇਰਾ ਨਾਮ ਦੀਪਕ ਸ਼ਰਮਾ ਹੈ, state joint secretary youth wing, ਔਰ ਚਾਰ ਵਿਧਾਨ ਸਭਾ ਦਾ ਮੈਂ ਕੋਆਰਡੀਨੇਟਰ ਰਿਹਾ ਮੱਧ ਪ੍ਰਦੇਸ਼, ਚਾਰ ਵਿਧਾਨ ਸਭਾ ਦਾ ਰਿਹਾ ਮੈਂ ਹਿਮਾਚਲ ਪ੍ਰਦੇਸ਼, ਚਾਰਾਂ ਦਾ ਰਿਹਾ ਮੈਂ ਗੁਜਰਾਤ 'ਚ ਔਰ ਦਿੱਲੀ ਵੀ ਇਲੈਕਸ਼ਨ 'ਚ ਮੇਰੀ ਡਿਊਟੀ ਲੱਗੀ ਰਹੀ ਹੈ ਔਰ ਬਲਾਕ ਪ੍ਰਭਾਰੀ ਵੀ ਰਹਿ ਚੁੱਕੇ ਹਾਂ, ਹਲਕਾ ਕੋਆਰਡੀਨੇਟਰ ਵੀ ਰਹਿ ਚੁੱਕੇ ਹਾਂ ਸੋ ਜਿੰਨੇ ਵੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀਆਂ ਤਨਦੇਹੀ ਨਾਲ ਦਿਲੋਂ ਆਪਾਂ ਨਿਭਾਈਆਂ, ਔਰ ਪਾਰਟੀ ਦੀ ਇਹਦੇ 'ਚ ਕੋਈ ਗਲਤੀ ਨਹੀਂ ਹੈ ਪਾਰਟੀਆਂ ਸਾਰੀਆਂ ਹੀ ਚੰਗੀਆਂ ਹੁੰਦੀਆਂ, ਪਰ ਇਦਾਂ ਦੇ ਐਮਐਲਏ ਆ ਕੇ ਪਾਰਟੀ ਨੂੰ ਪੂਰੀ ਤਰ੍ਹਾਂ ਖਤਮ ਕਰਨ ਦਾ ਕੰਮ ਕਰਦੇ।
ਜੀ। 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 ਜੀ।
ਇਹ ਉਦੋਂ ਮੰਤਰੀ ਸੀ, ਜਦੋਂ ਲੋਕਾਂ ਦੀ ਕਣਕ ਦਾ ਮੁੱਦਾ ਉੱਠਿਆ ਉਦੋਂ ਵੀ ਮੈਂ ਇਹਨਾਂ ਨੂੰ ਸਮਝਾਉਂਦਾ ਰਿਹਾ, ਮੈਂ ਕਿਹਾ ਗਰੀਬ ਲੋਕ ਨੇ, ਇਹਨਾਂ ਨਾਲ ਇਦਾਂ ਨਾ ਕਰੀਏ ਤਾਂ ਉਦੋਂ ਵੀ ਨਹੀਂ ਹਟੇ, ਤਾਂ ਆਖਰਕਾਰ ਆਪ ਫਸੇ ਤਾਂ ਮੰਤਰੀ ਪਦ ਵੀ ਗਿਆ, ਕਿਉਂਕਿ ਅਸੀਂ ਇਕੱਠ ਕੀਤਾ ਸੀ ਵਲੰਟੀਅਰਸ ਦਾ ਨਾਲ ਸੀ ਸਾਰੇ ਪਰ ਹੁਣ ਇਹ ਫਿਰ ਨਹੀਂ ਹਟ ਰਹੇ ਵੀ ਜਿਹੜਾ ਜਿਹੜਾ ਆਵਾਜ਼ ਚੱਕਦਾ ਹੈ ਜਾਂ ਪਿੰਡਾਂ ਦੇ ਕੰਮ ਕਰਾਉਂਦਾ ਹੈ ਉਹ ਨਹੀਂ ਰੋਕ ਦਿੰਦੇ ਹੈ ਤਾਂ ਜਦੋਂ ਪੁੱਛਦੇ ਆਪਾਂ ਸੈਕਟਰੀਆਂ ਨੂੰ ਪਿੰਡਾਂ ਦੇ, ਉਹ ਕਹਿੰਦੇ ਜੀ ਸਾਨੂੰ ਐਮਐਲਏ ਸਾਹਿਬ ਦੇ ਪੀਏ ਨੇ ਫੋਨ ਲਾਇਆ, ਤੁਸੀਂ ਘਵਾ ਦਿਓ ਤੇ ਅਸੀਂ ਚੱਲਣ ਦੇ ਦਿਆਂਗੇ ਕੰਮ ਤਾਂ ਜਦੋਂ ਆਪ ਆਪ ਹੀ ਪੁਸ਼ਟੀ ਐਮਐਲਏ ਸਾਹਿਬ ਕਰਦੇ ਪਏ ਆ, ਉਹਦੀ ਰਿਕਾਰਡਿੰਗ ਮੇਰੇ ਕੋਲ ਹੈਗੀ, ਤੁਹਾਨੂੰ ਮੈਂ ਭੇਜ ਦਿੰਦਾ।
ਜੀ, ਜੀ। ਜੀ। ਜੀ ਜੀ। ਜੀ।
ਆਪ ਹੀ ਪੁਸ਼ਟੀ ਕਰਦੇ ਆ ਵੀ ਤੁਸੀਂ ਪੋਸਟਾਂ ਪਾਉਂਦੇ ਹੋ ਤਾਂ ਕਰਕੇ ਤੁਹਾਨੂੰ ਫੋਨ ਆਇਆ।
ਜੀ।
ਤੇ ਜੇ ਧਮਕੀ ਇਹਦਾ ਮਤਲਬ ਐਮਐਲਏ ਗੁੰਡੇ ਬਣੇ ਆ ਕਿ ਹੁਣ ਧਮਕੀ ਦੇਾਂਗੇ ਤੁਸੀਂ, ਉਹ ਵੀ ਵਰਕਰਾਂ ਨੂੰ ਦੇਾਂਗੇ, ਵਲੰਟੀਅਰ ਨੂੰ ਧਮਕੀ ਦੇਾਂਗੇ। ਇਹ ਸੋਚ ਲਓ ਵੀ ਸਟੇਟ ਦਾ ਲੀਡਰ ਹੈ ਜੇ ਤੁਸੀਂ ਉਹਨੂੰ ਨਹੀਂ ਬਖਸ਼ਦੇ ਪਏ ਤਾਂ ਕੀ ਕਰੋਗੇ?
ਜੀ, ਜੀ।
ਤਾਂ ਫਿਰ ਪਾਰਟੀ ਨੂੰ ਸਾਡੀ ਇਹੀ ਡਿਮਾਂਡ ਹੈ, ਇਹੀ ਅਸੀਂ ਪਾਰਟੀ ਤੋਂ ਮੰਗ ਕਰਦੇ ਹਾਂ, ਡੀਜੀਪੀ ਪੰਜਾਬ ਪੁਲਿਸ ਤੋਂ ਮੰਗ ਕਰਦੇ ਹਾਂ, ਔਰ ਨਾਲ ਅਸੀਂ ਐਸਐਸਪੀ ਸਾਹਿਬ ਤੋਂ, ਡੀਆਈਜੀ ਸਾਹਿਬ ਤੋਂ ਮੰਗ ਕਰਦੇ ਹਾਂ ਔਰ ਹਲਕੇ ਦੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਮੇਰੇ ਖਿਲਾਫ ਝੂਠੀਆਂ ਐਫ ਆਈ ਆਰ ਹੋਣ ਦੇਣਗੇ, ਕੰਪਲੇਂਟਸ ਕਰਨਗੇ।
ਜੀ,
ਈਵਨ ਮੈਂ ਜਿੱਦਾਂ ਕਾਲ ਕੱਟੀ ਦੁਪਹਿਰ ਨੂੰ, ਉਦਾਂ ਹੀ ਡੀਐਸਪੀ ਸਾਹਿਬ ਨੂੰ ਫੋਨ ਲਾਇਆ ਕਿ ਮੈਨੂੰ ਥ੍ਰੈਟ ਕਾਲ ਆਈ ਹੈ ਹੋ ਸਕਦਾ ਕਿ ਮੈਨੂੰ ਇਹ ਜਾਨੋਂ ਮਰਵਾ ਦੇਣ, ਹੋ ਸਕਦਾ ਗੱਡੀ ਥੱਲੇ ਦੇ ਦੇਣ, ਹੋ ਸਕਦਾ ਗੁੰਡੇ ਭੇਜ ਦੇਣ, ਪਲੀਜ਼ ਇਹਦੇ ਉੱਪਰ ਕੋਈ ਨਾ ਕੋਈ ਸੰਗਿਆਨ ਲਓ।
ਜੀ, ਦੀਪਕ ਦੀਪਕ ਸ਼ਰਮਾ ਜੀ, ਕੀ ਇੱਕ ਸਿਰਫ ਪੋਸਟ ਇਹ ਕਾਰਨ ਬਣੀ ਆ ਜਾਂ ਕੋਈ ਹੋਰ ਕਾਰਨ ਹੈ? ਕਿਉਂਕਿ
ਨਹੀਂ ਸਰ, ਸਿਰਫ ਪੋਸਟ, ਸਿਰਫ ਸਿਰਫ ਪੋਸਟ, ਉਸ ਤੋਂ ਇਲਾਵਾ ਅੱਜ ਤੱਕ ਮੇਰੀ ਨਾ ਇਹਨਾਂ ਨਾਲ ਕੋਈ ਗੱਲ ਹੋਈ ਪਹਿਲਾਂ ਹੀ ਚਲੋ ਮਿਲਦੇ ਜੁਲਦੇ ਰਾਹ ਹੋ ਸਕਦੇ ਆ, ਆਪਾਂ ਵਿਆਹ ਵਿੱਚ ਮਿਲਦੇ ਆ ਬਟ ਹੋਰ ਸਾਡੇ 'ਚ ਕੋਈ ਉਹ ਨਹੀਂ, ਸਿਰਫ ਇੱਕ ਪੋਸਟ ਹੀ ਕਾਰਨ ਬਣੀ।
ਜੀ। ਜੀ,
ਹਾਂ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਆਹ ਕੁਝ ਪੁੱਛਦੇ ਹੋ ਲੋਕਾਂ ਤੇ, ਤੇ ਲੋਕਾਂ ਨੇ ਕਹਿਤਾ ਤਾਂ ਤੁਸੀਂ ਫੇਸਬੁੱਕ ਤੇ ਚਾੜਤਾ।
ਜੀ
ਮੈਂ ਕਿਹਾ ਸਰ ਦੇਖੋ, ਸੱਚ ਦੇ ਨਾਲ ਖੜੇ ਆ ਜੋ ਪਾਰਟੀ ਨੇ ਸਾਡੀ ਡਿਊਟੀ ਹਾਈ ਕਮਾਂਡ ਨੇ ਲਾਈ ਹੈ ਕਿ ਪਿੰਡਾਂ 'ਚ ਜਿਹੜੇ ਐਮਐਲਏ ਨੇ ਕੰਮ ਕੀਤੇ ਆ ਜਾਂ ਲੋਕ ਨਾਰਾਜ਼ ਨੇ, ਵਲੰਟੀਅਰ ਨਾਰਾਜ਼ ਨੇ, ਕਾਰਨ ਲੱਭੋ, ਤਾਂ ਪਿੰਡਾਂ ਦੇ ਵਿੱਚ ਆਪਾਂ ਉਵੇਂ ਹੀ ਟੀਮਾਂ ਨੂੰ ਗਠਿਤ ਕੀਤਾ ਜਾਵੇ, ਮਜ਼ਬੂਤ ਕੀਤਾ ਜਾਏ ਪਰ ਜਦੋਂ ਕੰਪਲੇਂਟਸ ਹੋਣਗੀਆਂ ਤਾਂ ਉਹਨਾਂ ਨੇ ਇਹ ਵੀ ਕਿਹਾ ਵੀ ਇੱਥੇ ਦੀ ਮਾਰਕ ਕਰੋ ਕਿ ਇਹ ਇਹ ਕਮੀਆਂ ਹੈਗੀਆਂ ਆਪਣੇ 'ਚ।
ਜੀ। ਜੀ।
ਤਾਂ ਮੈਂ ਕਹਿੰਦਾ ਪਾਰਟੀ ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਐਸੇ ਲੋਕ ਧਮਕੀਆਂ ਲਾਉਂਦੇ ਨੇ ਕਿ ਤੁਸੀਂ ਹਾਂ ਹਾਂ ਇਹ ਸਾਡੇ ਤੇ ਇਲਜ਼ਾਮ ਲਾਉਂਦੇ ਹੋ। ਅਸੀਂ ਕਿਹਾ ਸੈਕਟਰੀ ਸਾਹਿਬ ਨੂੰ ਪੁੱਛੋ, ਸਾਹਮਣੇ ਸਾਹਮਣੇ ਬੁਲਾਓ ਸਾਰਿਆਂ ਨੂੰ, ਪਿੰਡਾਂ ਦੇ ਵਿੱਚ ਤੁਸੀਂ ਆਪ ਸਾਡੇ ਨਾਲ ਚੱਲੋ, ਪਤਾ ਲੱਗ ਜਾਏਗਾ ਤੁਹਾਨੂੰ ਕਿ ਤੁਸੀਂ ਕੀ ਕੀਤਾ ਪਰ ਇਹ ਇਹ ਦਬਾਉਣ ਦੀ ਆਵਾਜ਼ ਨੂੰ ਦਬਾਉਣ ਦਾ ਕੰਮ ਕਰਦੇ।
ਜੀ।
ਔਰ ਜਿਹੜਾ ਸੂਰਜ ਹੈ, ਜਿਹੜਾ ਲੜਕਾ ਸੂਰਜ ਹੈ, ਟਰੱਕ ਯੂਨੀਅਨ ਦਾ ਪ੍ਰੈਜ਼ੀਡੈਂਟ ਹੈ, ਉਹਨੇ ਅੱਗੇ ਵੀ Aam Aadmi Party ਦੇ ਹੀ ਵਲੰਟੀਅਰ ਸੀ ਕਪੂਰ, ਜਿਨ੍ਹਾਂ ਦੀ ਆਡੀਓ ਲੀਕ ਹੋਈ ਸੀ, ਉਹਨਾਂ ਤੇ ਝੂਠੀ ਐਫ ਆਈ ਆਰ ਦਿੱਤੀ ਔਰ ਉਹਨਾਂ ਦੇ ਨਾਲ ਲੜੇ, ਬੇਸਬਾਲ ਆਪੇ ਇੱਕ ਦੂਜੇ ਦੇ ਮਾਰੇ ਤਾਂ ਉਦੋਂ ਵੀ ਇਹਨਾਂ ਨੇ ਜਾਣ ਬੁੱਝ ਕੇ ਸਾਰਾ ਛੱਡਿਅੰਤ ਕੀਤਾ।
ਜੀ, ਜੀ।
ਔਰ ਮੈਨੂੰ ਖਦਸ਼ਾ ਹੈ ਕਿ ਕੱਲ ਨੂੰ ਚਲੋ ਦੇਖੋ ਮੈਂ ਜਿੰਨਾ ਮਰਜ਼ੀ ਮਜ਼ਬੂਤ ਹੋਵਾਂ ਅਗਲੇ ਬੰਦੇ ਪਿੱਠ ਤੋਂ ਵਾਰ ਕਰ ਦੇਣਾ ਹੁਣ ਜਿਹੜੇ ਮੇਰੇ ਖਿਲਾਫ ਕੰਪਲੇਂਟ ਹੀ ਦੇ ਰਹੇ ਹੈ ਸੋ ਇਹਦਾ ਜ਼ਿੰਮੇਵਾਰ ਕੌਣ ਹੈ?
ਜੀ, ਜੀ। ਜੀ,
ਜਦੋਂ ਡੀਐਸਪੀ ਸਾਹਿਬ ਨੂੰ ਵੀ ਕਹਿਤਾ, ਉਹਨਾਂ ਨੇ ਕੁਝ ਨਹੀਂ ਕੀਤਾ ਪ੍ਰਸ਼ਾਸਨ ਨੇ ਵੀ ਕੁਝ ਨਹੀਂ ਕੀਤਾ।
ਜੀ,
ਤਕਰੀਬਨ ਚਲੋ ਅਸੀਂ ਉੱਪਰ ਪਾਰਟੀ 'ਚ ਗੱਲ ਚੱਲਦੀ ਹੈ।
ਦੀਪਕ ਸ਼ਰਮਾ ਜੀ, ਤੁਹਾਡੇ ਵੱਲੋਂ ਵੀ ਕੋਈ ਦਰਖਾਸਤ ਦਾਇਰ ਕੀਤੀ ਗਈ ਹੈ ਇਹਨਾਂ ਦੇ ਵਿਰੁੱਧ ਜਾਂ ਨਾ?
ਮੇਰੇ ਵੱਲੋਂ ਜਿਹੜੀ ਕਾਲ ਆਈ ਹੈ ਸਾਰੀ ਪ੍ਰੋਪਰ ਡਿਟੇਲਸ ਦੇ ਨਾਲ ਸਾਰੀ ਚੀਜ਼ਾਂ ਲਗਾ ਕੇ ਮੈਂ ਆਨਲਾਈਨ ਈਮੇਲ ਕੀਤੀਆਂ।
ਜੀ
ਈਮੇਲ ਇੱਕ ਤਾਂ ਡੀਜੀਪੀ ਸਾਹਿਬ ਪੰਜਾਬ ਨੂੰ ਕੀਤੀਆਂ, gaurav Yadav ਜੀ ਨੂੰ ਔਰ ਨਾਲ ਹੀ ਮੈਂ ਡੀਆਈਜੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਔਰ ਡੀਐਸਪੀ ਸਾਹਿਬ ਨੂੰ WhatsApp ਦੇ ਥਰੂ ਈਵਨ ਉਹ ਐਕਸੈਪਟ ਨਹੀਂ ਕਰ ਰਹੇ WhatsApp ਤਾਂ ਉਹ ਕਹਿੰਦੇ ਵੀ ਨਹੀਂ ਆ ਕੇ ਦੇਣ।
ਜੀ, ਜੀ। ਜੀ,
ਆ ਕੇ ਦੇਣ ਮਤਲਬ ਇਹੀ ਹੈ ਕਿ ਜੇ ਉੱਥੇ ਜਾਣਾ ਹੁੰਦਾ ਮੈਂ ਕੱਲ ਨੂੰ ਰਸਤੇ 'ਚ ਜਾਂਦੇ ਜਾਂਦੇ ਕੁਝ ਹੋ ਜੀ ਉਹਦਾ ਜ਼ਿੰਮੇਵਾਰ ਕੌਣ ਹੈ?
ਜੀ, ਜੀ,
ਪ੍ਰਸ਼ਾਸਨ ਹੀ ਜ਼ਿੰਮੇਵਾਰੀ ਚੱਕਦਾ ਹੀ ਨਹੀਂ ਅੱਗੇ ਜੇ ਉਹ ਉਹੀ ਗੁੰਡੇ ਬਦਮਾਸ਼ਾਂ ਨੇ ਅੱਗੇ ਕਿੰਨੀ ਵਾਰ ਹਮਲਾ ਕੀਤਾ, ਲੋਕਾਂ ਦਾ ਨੁਕਸਾਨ ਕੀਤਾ ਹੁਣ ਉਹ ਤਾਂ ਚਾਹੁੰਦੇ ਹੋ ਰੇਕੀਆਂ ਪੂਰੀਆਂ ਕਰਦੇ ਐ ਕਿ ਵੱਡਾ ਕੋਈ ਨੁਕਸਾਨ ਕਰੀਏ, ਤਾਂ ਮੈਂ ਘਰੋਂ ਨਹੀਂ ਨਿਕਲ ਸਕਦਾ।
ਜੀ। ਜੀ, ਜੀ,
ਅਗਰ ਪ੍ਰਸ਼ਾਸਨ ਮੇਰੇ ਨਾਲ ਖੜਦਾ ਹੈ, ਸਿਕਿਉਰਿਟੀ ਪ੍ਰੋਵਾਈਡ ਹੁੰਦੀ ਹੈ, ਡੀਜੀਪੀ ਸਾਹਿਬ ਕੋਲ ਅੱਗੇ ਵੀ ਸਿਕਿਉਰਿਟੀ ਲਈ ਅਸੀਂ ਦਿੱਤੀ ਐਪਲੀਕੇਸ਼ਨ ਕਿ ਇਹੀ ਬੰਦਿਆਂ ਨੇ ਅੱਗੇ ਵੀ ਧਮਕਾਇਆ ਅੱਗੇ ਵੀ ਰਸਤੇ 'ਚ ਬੜੀ ਵਾਰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ।
ਜੀ, ਜੀ,
ਈਵਨ ਸਾਡੇ ਕੋਲ ਚਲੋ ਜਿਹੜੇ ਵੀ ਪਰਸਨਲ ਵੈਪਨ ਹੁੰਦੇ ਆ, ਉਹਦੇ ਕਰਕੇ ਥੋੜਾ ਡਰਦੇ ਆ ਤਾਂ ਉਹ ਬਚਾਅ ਹੋ ਜਾਂਦਾ ਸੀਗਾ।
ਜੀ,
ਪਰ ਹੁਣ ਜਿਹੜਾ ਮਾਹੌਲ ਬਹੁਤ ਖਰਾਬ ਹੈ, ਦੇਖ ਰਹੇ ਹਾਂ ਆਪਾਂ। ਔਰ ਜਿਹੜੇ ਬੰਦਿਆਂ ਨੂੰ ਫੋਨ ਕਰਾਇਆ ਇਹਨਾਂ ਨੇ, ਉਹ ਤਾਂ ਪਹਿਲਾਂ ਤੋਂ ਉਹਨਾਂ ਦੇ ਨਾਮ ਹੈਗੇ ਇਹਨਾਂ ਕੰਮਾਂ 'ਚ ਸੋ ਤੁਹਾਡੇ ਤੁਹਾਨੂੰ ਇੱਕ ਬੇਨਤੀ ਅਸੀਂ ਇਹ ਕਰਦੇ ਹਾਂ, ਕੱਲ ਨੂੰ ਮੇਰੇ ਤੇ ਕੋਈ ਐਫ ਆਈ ਆਰ ਹੁੰਦੀ ਹੈ ਮੇਰੇ ਤੇ ਕੋਈ ਪਰਚਾ ਦਿੰਦੇ ਆ ਜਾਂ ਮੇਰੇ ਤੇ ਕੋਈ ਕੰਪਲੇਂਟ ਦਿੰਦੇ ਆ ਈਵਨ ਮੇਰੇ ਵੱਲੋਂ ਅਗਰ ਕਿਸੇ ਨੂੰ ਕੋਲ ਲਗਾਈ ਗਈ ਹੈ, ਕਿਸੇ ਨੂੰ ਮਾੜਾ ਸ਼ਬਦ ਕਿਹਾ ਗਿਆ ਤਾਂ ਮੇਰੇ ਖਿਲਾਫ ਕੋਈ ਗੱਲ ਨਹੀਂ, ਕਾਰਵਾਈ ਕਰੋ।
ਜੀ, ਜੀ। ਜੀ, ਜੀ, ਜੀ,
ਪਰ ਇਹਨਾਂ ਵੱਲੋਂ ਕੋਲ ਕਰਕੇ ਆਪ ਹੀ ਉਸਕਾ ਕੇ ਔਰ ਆਪ ਹੀ ਥਾਣੇ ਦੇ ਕੇ ਤੇ ਜਾਣ ਬੁੱਝ ਕੇ ਉਹ ਇੱਕ ਬਣਾ ਰਹੇ ਛੜਯੰਤਰ ਕਿ ਕਿਸੇ ਤਰੀਕੇ ਇਹਦਾ ਨੁਕਸਾਨ ਕਰੀਏ ਸੋ ਤੁਹਾਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨੂੰ ਵਾਇਰਲ ਕਰਾਈਏ ਜਾਂ ਅਗਾਂਹ ਤੱਕ ਪਹੁੰਚਾਈਏ ਤਾਂ ਜੋ ਮੇਰੀ ਸੁਣਵਾਈ ਹੋ ਸਕੇ, ਡੀਜੀਪੀ ਸਾਹਿਬ ਮੇਰੀ ਸੁਣਵਾਈ ਕਰਨ।
ਜੀ। ਜੀ,
ਠੀਕ ਹੈ ਜੀ, ਪਾਰਟੀ ਹਾਈ ਕਮਾਂਡ ਹੈ, ਚਲੋ ਨਾਲ ਖੜੇ ਹੈ ਤਾਂ ਇਹੀ ਬੇਨਤੀ ਤੁਹਾਨੂੰ ਕਰਦੇ ਹਾਂ ਜੀ।
ਜੀ।
ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਫੋਨ ਲਾ ਕੇ ਸਾਡਾ ਘੱਟੋ ਘੱਟ ਵਰਜਨ ਲਿਆ।
ਜੇਕਰ ਕਿਸੇ ਪ੍ਰਕਾਰ ਦੀ ਤੁਹਾਨੂੰ ਹੋਰ ਕੋਈ ਥ੍ਰੈਟ ਕੀਤਾ ਜਾਂਦਾ ਤਾਂ ਤੁਸੀਂ ਜ਼ਰੂਰ ਸਾਡੇ ਨਾਲ ਉਹ ਸ਼ੇਅਰ ਕਰਿਓ, ਤੇ ਜੋ ਇਹ ਆਪ ਦੇ ਵਿਧਾਇਕ ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ, ਉਹਨਾਂ ਦਾ ਚਿਹਰਾ ਹੈ ਜੋ ਜਨਤਾ ਸਾਹਮਣੇ ਜ਼ਰੂਰ ਲੈ ਕੇ ਆਇਓ। ਸਾਡੇ ਅਦਾਰੇ ਦੇ ਵੱਲੋਂ ਮੈਂ ਫਿਰ ਇੱਕ ਵਾਰ ਕਹਿਣਾ ਕਿ ਸਾਡੇ ਅਦਾਰੇ ਦੇ ਵੱਲੋਂ ਅਸੀਂ ਪੂਰੀ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਖੜੇ ਹਾਂ। ਬਹੁਤ ਬਹੁਤ ਧੰਨਵਾਦ, ਤੁਸੀਂ ਗੱਲ ਸਾਡੇ ਚੈਨਲ ਤੱਕ ਪਹੁੰਚਾਈ।
ਸਰ, ਤੁਹਾਨੂੰ WhatsApp ਮੈਂ ਕਰੂੰਗਾ ਆਡੀਓ, ਉਹ ਵੀ ਮੈਂ ਕਹੂੰਗਾ ਕਿ ਤੁਸੀਂ ਜਨਤਕ ਕਰੋ, ਲੋਕਾਂ ਨੂੰ ਸੁਣਾਓ, ਤੁਹਾਨੂੰ ਲੋਕਾਂ ਨੂੰ ਵੀ ਪਤਾ ਲੱਗੇ ਕਿ ਵਾਕਈ ਗੁੰਡਾਗਰਦੀ ਦਾ ਨੰਗਾ ਨਾਚ ਇਹਨੇ ਕੀਤਾ ਕਿ ਨਹੀਂ ਕੀਤਾ। ਉਹਦੇ ਚ ਆਪ ਮੰਨ ਰਿਹਾ ਕਿ ਸ਼ਰਮਾ ਤੁਸੀਂ ਪੋਸਟ ਪਾਉਂਦੇ ਹੋ ਤਾਂ ਆਇਆ ਹੋਇਆ ਠੀਕ ਹੈ ਜੀ, ਉਹ ਵੀ ਮੈਂ ਤੁਹਾਨੂੰ ਸੈਂਡ ਕਰਦਾ ਕਿਉਂਕਿ ਇਹ ਸਬੂਤ ਚਾਹੀਦੇ ਨੇ ਤੇ ਆਪਾਂ ਕੋਲ ਸਬੂਤ ਵੀ ਹੈ ਪਰ ਹੁਣ ਇਹ ਹੈ ਵੀ ਚਲੋ ਪ੍ਰਸ਼ਾਸਨ ਕੰਮ ਕਰੇ ਆਪਣਾ, ਤਾਂ ਪਲੀਜ਼ ਤੁਸੀਂ ਇੰਨੀ ਹੈਲਪ ਕਰਿਓ ਕਿ ਪ੍ਰਸ਼ਾਸਨ ਘੱਟੋ ਘੱਟ ਸਿਕਿਉਰਿਟੀ ਤਾਂ ਪ੍ਰੋਵਾਈਡ ਕਰੇ ਤਾਂ ਜੋ ਮੈਂ ਘਰੋਂ ਆਣਾ ਜਾਣਾ ਮੇਰਾ ਸੌਖਾ ਹੋ ਸਕੇ।
ਜੀ। ਜੀ, ਜੀ। ਜੀ,
ਰੇਕੀਆਂ ਕਰਦੇ ਆ, ਇਸ ਕੋਰਨਰ 'ਚ ਉਸ ਕੋਰਨਰ 'ਚ ਬੰਦੇ ਲਾ ਕੇ ਰੱਖੇ ਆ ਹਾਂ, ਠੀਕ ਹੈ ਜੀ ਸਰ, ਬਹੁਤ ਬਹੁਤ ਧੰਨਵਾਦ
ਜੀ। ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਐਮ ਐਲ ਏ ਸਾਹਿਬ ਨਾਲ ਗੱਲ ਕਰਾਇਓ।
ਐਮ ਐਲ ਏ ਬੋਲ ਰਿਹਾ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਅੰਕਲ ਜੀ, ਸੂਰਜ ਦਾ ਫੋਨ ਆਇਆ।
ਹੂੰ।
ਠੀਕ ਹੈ ਜੀ, ਤੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਧਮਕੀਆਂ ਦਿੰਦਾ ਉਹ।
ਇਹ ਪੋਸਟਾਂ ਕਾਹਦੇ ਲਈ ਪਾਈ ਜਾਂਦਾ?
ਨਹੀਂ, ਪੋਸਟਾਂ ਮੈਨੂੰ ਇਹ ਦੱਸੋ ਨਾ ਜੀ, ਪੋਸਟ ਕੀ ਗਲਤ ਪਾਈ? ਜਦ ਤੁਸੀਂ ਆ ਜਾਓ ਪਿੰਡ 'ਚ ਆ ਜਾਓ, ਪਿੰਡ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੀਏ ਨੇ ਕੰਮ ਰੋਕਿਆ ਹੋਇਆ ਜੀ, ਸੈਕਟਰੀ ਨੂੰ ਕਿਹਾ। ਠੀਕ ਹੈ ਜੀ, ਸੈਕਟਰੀ ਨੂੰ ਫੋਨ ਵੀ ਲਾਇਆ ਸੀ, ਸੈਕਟਰੀ ਨੇ ਸਾਨੂੰ ਕਿਹਾ।
ਅੱਛਾ।
ਸੈਕਟਰੀ ਨੂੰ ਕਿਹਾ। ਤੇ ਦੇਖੋ ਜੇ ਐਦਾਂ ਦੁਸ਼ਮਣੀ ਪਾਉਣੀ ਹੈ ਜਾਂ ਕੋਈ ਲੜਨਾ ਹੈ ਜਾਂ ਕੁਛ ਹੈਗੀ ਹੈ ਤਾਂ ਫਿਰ ਸਿੱਧੇ ਸਾਹਮਣੇ ਹੋ ਜਾਈਏ ਐਮਐਲਏ ਸਾਹਿਬ, ਫਿਰ ਆਪਾਂ ਨੂੰ ਕੋਈ ਚੱਕਰ ਕਾਹਦਾ ਹੈ?
ਤੂੰ ਮੇਰੇ ਖਿਲਾਫ ਪੋਸਟਾਂ ਪਾਸਟਾਂ ਪਾਈਆਂ, ਪੜੀਆਂ ਨਾ ਸਾਰੀਆਂ?
ਨਹੀਂ ਤਾਂ ਕੀ ਉਹਦੇ ਚ ਕੀ ਮੇਰੀ ਮੈਂ
ਦੇਖਿਆ ਸੰਤਰੀ ਰਿਹਾ, ਤੂੰ ਮੇਰੇ ਨਾਲ ਰਿਹਾ?
ਨਹੀਂ ਤਾਂ ਕੀ ਗਲਤ ਉਹਦੇ ਚ ਪਾਇਆ, ਮੈਨੂੰ ਇਹ ਦੱਸਿਆ ਜੀ।
ਨਹੀਂ ਕਿਉਂ ਤੂੰ ਮੇਰੇ ਨਾਲ ਨੌਕਰੀ ਕੀਤੀ ਹੈ ਵੀ ਨੌਕਰੀ ਕੀਤੀ, ਡਾਕਟਰ ਨਹੀਂ ਚੱਲੀ, ਕਰੈਕਟਰ ਬੜਾ ਮਾੜਾ ਸੀ।
ਨਹੀਂ ਤੇ ਨਹੀਂ ਤੇ ਕਿੱਥੇ ਪਾਇਆ ਮੈਂ?
ਕੀ ਵੇਖਿਆ ਸੀ ਮਾੜਾ ਤੂੰ ਮੇਰਾ? ਭੇਜਦਾ ਤੈਨੂੰ।
ਨਹੀਂ ਬਾਬੂ, ਉਹ ਭੇਜਦੇ ਆ ਜੀ, ਪਹਿਲਾਂ ਇਹ ਦੱਸੋ ਤੁਸੀਂ ਐਂ ਧਮਕੀਆਂ ਦਿਓ।